ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਮੰਡੀ ਤੇ। ਪਹਿਲਾ ਟਰੈਕਟਰ ਆ ਗਿਆ ਆਪਣਾ 450 AC, ਬਹੁਤ ਹੀ ਟੌਪ ਦਾ ਟਰੈਕਟਰ ਆ, ਇੰਜਨ ਗੇਅਰ ਦਾ ਓਕੇ ਹੈਗਾ, ਬਹੁਤ ਹੀ ਸਾਫ਼ ਪਿਆ ਟਰੈਕਟਰ। ਜਿਸ ਮੇਰੇ ਵੀਰ ਭਾਈ ਨੂੰ ਟਰੈਕਟਰ ਚਾਹੀਦਾ ਹੋਵੇ, ਤਲਵੰਡੀ ਆ ਕੇ ਖਰੀਦ ਸਕਦੇ ਹੋ। ਅੱਗੇ ਆ ਗਿਆ 45 ਦਾ ਫਾਰਮ ਟਰੈਕ, ਟਾਇਰਾਂ ਟੂਰਾਂ ਦਾ ਓਕਾ, ਇੰਜਨ ਗੇਅਰ ਦਾ ਵੀ ਓਕੇ ਹੈਗਾ ਤੇ ਹਾਂ, ਸਾਫ ਬਹੁਤ ਪਏ ਨੇ। 6 ਮਾਡਲ ਆ, 1,78,000। ਬਹੁਤ ਸ਼ਾਹੀ ਟਰੈਕਟਰ ਨੇ ਬਾਈ ਜੀ। ਜੇ ਕਿਸੇ ਵੀਰ ਨੇ ਖਰੀਦਣੇ ਹੋਣ ਤਾਂ ਤਲਵੰਡੀ ਆ ਕੇ ਖਰੀਦ ਸਕਦੇ ਹੋ। ਟਰੈਕਟਰ ਬਹੁਤ ਹੀ ਟੌਪ ਦੇ ਟਰੈਕਟਰ ਨੇਗੇ। ਅੱਗੇ ਆ ਗਿਆ ਆਪਣੇ ਸੋਨਾਲੀਕਾ, ਅੱਧੇ ਟਾਇਰਾਂ 'ਚ ਹੈਗਾ, 2000 ਮਾਡਲ ਹੈਗਾ ਪੂਰਾ, 1,60,000 ਰੇਟ ਹੈਗਾ। ਜਿੰਨੇ ਵੀ ਟਰੈਕਟਰਾਂ ਦੀ ਵੀਡੀਓ ਪਾਉਂਦੇ ਆ ਬਾਈ, ਆਪਣੇ ਕੋਲ ਟੌਪ ਤੇ ਟੌਪ ਟਰੈਕਟਰ ਦਿਖਾਉਂਦੇ ਹੈਗੇ। ਚਾਰ ਸਿਲੰਡਰ 'ਚ ਆ ਇਹ, ਇੰਜਨ ਗੇਅਰ ਦਾ ਓਕੇ ਹੈਗਾ, ਟਾਇਰ ਇਹਦੇ ਅੱਧੇ ਨੇ। ਅੱਗੇ 35 ਦਾ ਸੋਨਾਲੀਕਾ ਆ ਗਿਆ ਬਾਈ, ਮਾਡਲ ਆ 15, 3.5 ਲੱਖ ਆ ਰੇਟ। ਕਿਹੋ ਜਿਹਾ ਮਰਜ਼ੀ ਟਰੈਕਟਰ ਕੱਢ ਲਓ ਬਾਈ ਜੀ, ਉਹੋ ਜਿਹੀ ਮਰਜ਼ੀ ਆ ਜਾਂਦਾ। ਸਾਈਡ ਗੇਅਰ ਹੈਗਾ ਤੇ ਡਬਲ ਕਲੱਚ ਹੈਗਾ ਇਹ। ਰੇਟ ਜਮਾਂ ਜਾਇਜ਼ ਹੁੰਦੇ ਆ ਬਾਈ ਸਾਰੇ ਟਰੈਕਟਰਾਂ ਦੇ। ਅੱਗੇ ਆ ਗਿਆ, ਇਸ ਤੋਂ ਬਾਅਦ ਆਊਗਾ ਸੋਨਾਲੀਕਾ ਦੁਬਾਰਾ ਹੈਗਾ 7.5 50 ਦਾ। ਹਾਂ, ਜਿਹੋ ਜਿਹਾ ਮਰਜ਼ੀ ਟਰੈਕਟਰ ਕੱਢੋ ਬਾਈ ਜੀ, ਉਹੋ ਜਿਹੀ ਨਿਕਲੂ ਟਰੈਕਟਰ। ਛੋਟੇ ਕਿਸਾਨਾਂ ਖਾਤਰ ਟਰੈਕਟਰ ਵਧੀਆ ਨੇ ਇੱਥੇ, ਟੌਪ ਤੋਂ ਟੌਪ। ਵੱਡੇ ਟਰੈਕਟਰ ਲੈਣ ਦੀ ਲੋੜ ਨਹੀਂ। 2002 ਮਾਡਲ, 1,75,000। ਬਹੁਤ ਸ਼ਾਹੀ ਟਰੈਕਟਰ ਨੇ, ਚਾਰ ਸਿਲੰਡਰ ਆ ਗਿਆ ਇਹ, ਇੰਜਣ ਗੇਅਰ ਦਾ ਇਹ ਵੀ ਓਕੇ ਆ, ਪੂਰੇ ਟੌਪ ਟਰੈਕਟਰ ਨੇਗੇ। ਅੱਗੇ ਆ ਗਿਆ 855, ਜਮਾਂ ਸ਼ਾਹੀ ਟਰੈਕਟਰ ਆ, ਪੂਰਾ ਟੌਪ ਦਾ ਹੈਗਾ ਟਰੈਕਟਰ, ਚੌਕੜਾ ਟਾਇਰਾਂ ਦਾ ਜਮਾਂ 80 ਪੈਸੇ ਹੈਗਾ। 23 ਮਾਡਲ, 7,42,000 ਰੇਟ ਹੈਗਾ। ਇਹ ਤਾਂ ਊਈਂ ਰੇਟ ਹਾਈ ਰਹਿੰਦੇ ਨੇ ਭਰਾਵੋ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਰੇਟ ਉੱਪਰ ਹੇਠਾਂ ਹੋ ਜਾਂਦੇ ਨੇਗੇ। ਅੱਗੇ ਆ ਗਿਆ ਜੌਂਡੀਅਰ 5210 ਟਰੈਕਟਰ, ਇਹ ਵੀ ਬਹੁਤ ਸਾਈ ਆ, ਪੂਰੇ ਟੌਪ ਦੇ ਟਰੈਕਟਰ ਨੇ ਸਾਰੇ। 22 ਮਾਡਲ ਹੈਗਾ, 7,05,000 ਰੇਟ ਹੈਗਾ। ਅੱਗੇ ਆ ਗਿਆ ਸੋਨਾਲੀਕਾ 60 ਦਾ, ਇੰਜਨ ਗੇਅਰ ਦਾ ਇਹ ਵੀ ਓਕੇ ਹੈਗਾ, ਹੀਟ ਗਾਰਡ ਲੱਗੇ ਹੋਏ ਨੇਗੇ। ਉਹ ਟੌਪ ਦਾ ਟਰੈਕਟਰ ਹੈ ਵੀ, ਨਾਲ ਹੀ ਡੈਕ ਹੈ ਇਹਦੇ, ਫਾਈਬਰ ਛਤਰੀ ਵੀ ਨਾਲ ਆ ਗਈ।
ਪੰਜਾਬ ਨੰਬਰ ਹੈ ਇਹ। ਸਾਰਾ ਤੁਹਾਨੂੰ ਘੁਮਾ ਕੇ ਦਿਖਾਤਾ। 18 ਮਾਡਲ ਆ, 5 ਲੱਖ ਕੁਛ ਰੇਟ ਹੈਗਾ ਇਹਦਾ। ਅੱਗੇ ਆ ਗਿਆ ਆਇਸ਼ਰ, ਸਰਦੂਲਗੜ੍ਹ ਨੰਬਰ ਹੈ ਇਹਦਾ। ਅੱਗੇ ਆ ਗਿਆ 855, ਇਹ ਵੀ ਪੂਰਾ ਟੌਪ ਦਾ ਟਰੈਕਟਰ ਹੈਗਾ ਅਤੇ ਸਾਰਾ ਓਰੀਜਨਲ ਹੈਗਾ, ਇੰਜਨ ਗੇਅਰ ਦਾ ਸਾਰਾ ਓਕੇ ਹੈਗਾ। ਜਿਹੜੇ ਵੀਰ ਭਾਈ ਨੂੰ ਪਸੰਦ ਆਉਂਦਾ ਤਾਂ ਉਹ ਤਲਵੰਡੀ ਆ ਕੇ ਟਰੈਕਟਰ ਖਰੀਦ ਸਕਦੇ ਆ। ਤਲਵੰਡੀ ਖੜ੍ਹੇ ਨੇ ਟਰੈਕਟਰ। ਹਰ ਬੁੱਧਵਾਰ ਮੰਡੀ ਲੱਗਦੀ ਹੈਗੀ, ਪੰਜਾਬ ਨੰਬਰ ਹੈਗਾ। ਹਰ ਬੁੱਧਵਾਰ ਮੰਡੀ ਲੱਗਦੀ ਹੈ ਬਾਈ ਜੀ ਇੱਥੇ, ਅਤੇ ਵਿਜ਼ਿਟ ਬਹੁਤ ਕਰਦੇ ਨੇ ਲੋਕ। ਚੌਕੜਾ ਟਾਇਰਾਂ ਦਾ ਜਮਾਂ ਨਿਆਂ ਹੈਗਾ, 4,70,000 ਰੇਟ ਹੈਗਾ, 14 ਮਾਡਲ ਹੈਗਾ। ਅੱਗੇ ਆ ਗਿਆ ਆਪਣਾ, ਸੌਰੀ, 50 ਦਾ ਸੋਨਾਲੀਕਾ ਟਰੈਕਟਰ, ਇਹ ਵੀ ਟੌਪ ਦਾ ਹੈਗਾ ਜਮਾਂ। ਮਾਡਲ 16, 4,86,000। ਅੱਗੇ ਆ ਗਿਆ ਆਪਣੇ 855, 12 ਮਾਡਲ, 3,86,000, 9500 ਖੜ੍ਹਾ ਆਪਣਾ ਜੌਂਡੀਅਰ ਖੜ੍ਹਾ, 8 ਮਾਡਲ, 4,86,000। 855 ਖੜ੍ਹਾ ਗਾ, 13 ਮਾਡਲ, 2,65,000, 4,65,000 ਸੌਰੀ। ਅੱਗੇ ਹੈਗਾ 855, ਮਾਡਲ ਹੈਗਾ 17, 5,45,000। ਜਿੰਨੇ ਵੀ ਆਪਾਂ ਟਰੈਕਟਰ ਦਿਖਾਉਂਦੇ ਆ ਬਾਈ, ਟੌਪ ਦੇ ਟਰੈਕਟਰ ਸਾਰੇ ਓਰੀਜਨਲ ਨੇ, ਕਿਤੋਂ ਪੇਂਟ ਨਹੀਂ ਹੋਏ। ਅੱਗੇ 25 ਮਾਡਲ ਆ ਗਿਆ ਸੀ ਇਹ। ਆਹ ਆ ਗਿਆ 735। ਚਲੋ ਛੋਟੇ ਕਿਸਾਨ ਖਾਤਰ ਇਹ ਵੀ ਬਹੁਤ ਵਧੀਆ ਟੌਪ ਦਾ ਟਰੈਕਟਰ ਆ ਬਾਈ ਜੀ। 91 ਮਾਡਲ, 1,30,000। ਅੱਗੇ ਆ ਗਿਆ 5310 ਜੌਂਡੀਅਰ, ਇਹਦੀ ਤਾਂ ਚਲਾਈ ਵੀ ਗੱਡੀ ਵਰਗੀ ਹੈ, ਇਹੋ ਜਿਹੇ ਟੌਪ ਗੱਡੀ। 21 ਮਾਡਲ, 7.5 ਲੱਖ ਡਿਮਾਂਡ ਆ, ਰੇਟ ਉੱਪਰ ਹੇਠਾਂ ਹੋ ਜਾਂਦੇ ਨੇ ਬਾਈ। ਸੋਨਾਲੀਕਾ 50 ਦਾ ਆ ਗਿਆ, 7 ਮਾਡਲ, 2,50,000 ਰੇਟ ਬਾਈ ਇਹਦਾ। ਥੱਲੇ ਹੋ ਜਾਣਗੇ 35 ਤੋਂ 40 40 ਹਜ਼ਾਰ ਦੇ ਤਕਰੀਬਨ ਥੱਲੇ ਹੋ ਜਾਂਦੇ ਨੇ ਬਾਈ। 5 ਮਾਡਲ, 2.5 ਲੱਖ ਦਾ, ਇਹ 2.25 ਦਾ ਬਣ ਜੂ ਬਾਈ ਹੁਣ ਟਰੈਕਟਰ। ਜੇ ਕਿਸੇ ਨੇ ਲੈਣਾ ਹੋਵੇ ਤਾਂ ਵਿਜ਼ਿਟ ਕਰ ਲਿਓ ਆ ਕੇ। ਪੂਰੇ ਟੌਪ ਦੇ ਟਰੈਕਟਰ ਨੇ ਬਾਈ। ਅੱਗੇ ਫੇਰ 855, ਕਿਰਲੋਸਕਰ ਇੰਜਣ 'ਚ ਆ ਗਿਆ ਸੀ ਇਹ। ਅੱਗੇ 475 ਇਹ DI Mahindra, 97 model, 1,68,000 rate ਹੈਗਾ। ਡੇਢ ਡੂਢ ਲੱਖ ਦੇ ਤਕਰੀਬਨ ਬਣ ਜੂਗਾ ਉਹ। ਇਹ 265, 2001 ਮਾਡਲ, 1,75,000 ਇਹ 'ਤੇ ਹੈਗਾ। ਡੇਢ ਡੂਢ ਦਾ ਬਾਈ ਇਹ ਬਣ ਜੂਗਾ। 724, ਪੂਰਾ ਟੌਪ ਦਾ ਟਰੈਕਟਰ ਹੈ ਵੀ ਬਾਈ। ਅੱਗੇ ਆ ਗਿਆ ਆਇਸ਼ਰ, ਆਇਸ਼ਰ ਪੱਠੇ ਪੁੱਠੇ ਲਿਆਉਣ ਨੂੰ ਵਧੀਆ ਪੂਰੇ ਟੌਪ ਦੇ ਟਰੈਕਟਰ ਨੇ ਬਾਈ। ਜੇ ਕਿਸੇ ਨੇ ਖਰੀਦਣੇ ਹੋਣ ਤਾਂ ਤਲਵੰਡੀ ਖੜ੍ਹੇ ਨੇਗੇ। ਰੇਟ ਇਹਦਾ 1 ਲੱਖ 10, 94 ਮਾਡਲ ਹੈਗਾ। ਇਹ ਵੀ ਆਪਣਾ ਆਇਸ਼ਰ ਟਰੈਕਟਰ ਆ ਗਿਆ। ਇੰਜਣ ਗੇਅਰ ਦੇ ਬਾਈ ਜਿੰਨੇ ਆਪਾਂ ਟਰੈਕਟਰ ਦਿਖਾਉਂਦੇ ਹਾਂ, ਸਾਰੇ ਇੰਜਣ ਗੇਅਰ ਦੇ ਓਕੇ ਹੁੰਦੇ ਨੇਗੇ। ਸਾਰਿਆਂ ਦੇ ਨਾਲ ਡੰਡਾ, ਡਰਾਵਰ, ਹੁੱਕਰ ਸਾਰਿਆਂ ਦੇ ਨਾਲ ਹੁੰਦੀ ਹੈਗੀ। ਅੱਗੇ ਆ ਗਿਆ ਸੋਨਾਲੀਕਾ 50 ਦਾ, ਰੇਟ ਇਹਦਾ 2,35,000, 2001 ਮਾਡਲ, ਦੋ ਦਸ ਦੋ ਦਾ ਬਣ ਜੂ ਬਾਈ ਇਹ ਟਰੈਕਟਰ। ਅੱਗੇ ਆ ਗਿਆ 855, ਪੂਰਾ ਟੌਪ ਦਾ ਇਹ ਟਰੈਕਟਰ ਆ ਬਾਈ, 2023 ਮਾਡਲ, 6,65,000। ਨੋਵੋ ਆ ਗਿਆ ਡੀ ਆਪਣਾ 35 ਦਾ ਆ ਗਿਆ ਸੋਨਾਲੀਕਾ। ਇੰਜਣ ਗੇਅਰ ਦਾ ਇੱਕ ਹੈਗਾ, 80 ਪੈਸੇ ਚੌਕੜਾ ਪਿਆ ਇਹਦਾ ਟਾਇਰਾਂ ਦਾ। 2014 ਮਾਡਲ, 3 ਲੱਖ ਕੁਛ ਆ ਗਿਆ, 35 ਦਾ ਆ ਗਿਆ ਸੋਨਾਲੀਕਾ। ਇਹ ਟਰੈਕਟਰ ਇਹ ਵੀ ਪੂਰੇ ਕਾਮਯਾਬ ਨੇ ਬਾਈ ਛੋਟੇ ਕਿਸਾਨਾਂ ਖਾਤਰ। 12 ਮਾਡਲ, 2,85,000। ਅੱਗੇ ਆ ਗਿਆ ਮੈਸੀ, ਘੋੜਾ ਬੰਪਰ ਲੱਗਿਆ ਹੋਇਆ ਨਾਲ। ਟਰੈਕਟਰ ਇਹ ਵੀ ਪੂਰਾ ਟੌਪ ਦਾ, ਪੂਰਾ ਸਿਰੇ ਸਿਰੇ ਦੇ ਟਰੈਕਟਰ ਖੜ੍ਹੇ ਹੁੰਦੇ ਆ ਬਾਈ। ਵੈਸੇ ਆਪਾਂ ਕਿਸਾਨ ਕੀ ਕਰਦੇ ਨਾ, ਥੋੜ੍ਹਾ ਜਿਹਾ ਦੂਜਿਆਂ 'ਚ ਵੜ ਜਾਂਦੇ ਆਪਾਂ ਵੀ ਵੱਡਾ ਲੈ ਲਈਏ, ਨਵਾਂ ਲੈ ਲਈਏ। ਨਵੇਂ ਨਾਲੋਂ ਬਾਈ ਪੁਰਾਣਾ ਟਰੈਕਟਰ ਲੈ ਲਿਓ, ਕਿਹੋ ਜਿਹਾ ਮਰਜ਼ੀ ਟਰੈਕਟਰ ਲੈ ਖਰੀਦ ਲਿਓ। ਆਉਣਾ ਪਊ ਆਪਾਂ ਨੂੰ ਤਲਵੰਡੀ ਸਾਬੋ ਕੇ। ਇੱਥੇ ਹਰ ਪ੍ਰਕਾਰ ਦਾ ਟਰੈਕਟਰ ਮਿਲ ਜੂ ਬਾਈ, ਜਿਹੋ ਜਿਹਾ ਬੰਦੇ ਦੇ ਕੋਲ ਜੇਬ ਜਿਹੋ ਜਿਹੀ। 65,000 ਤੋਂ ਲੈ ਕੇ ਬਾਈ ਇੱਥੇ 14-14 ਲੱਖ ਦੇ ਟਰੈਕਟਰ ਪਏ ਨੇਗੇ ਅਤੇ ਇੱਥੇ ਜ਼ੋਰ ਪਰਖਿਆ ਜਾਂਦਾ ਭਰਾਵੋ।
ਇੱਥੇ ਬਾੜ ਲੈਂਦਾ ਅਗਲਾ ਲਿਆ ਕੇ ਟਰੈਕਟਰ ਨੂੰ, ਇੱਥੇ ਪਤਾ ਲੱਗ ਜਾਂਦਾ ਵੀ ਕੀ ਖਰਾਬੀ ਆ, ਇੰਜਨ ਗੇਅਰ ਦਾ ਕਿਵੇਂ ਹੈਗਾ। ਅਤੇ ਟਰਾਈ ਬੰਦੇ ਸਾਰੇ ਟਰੈਕਟਰ ਇੱਥੇ ਲਿਆ ਲਿਆ ਲਈ ਜਾਂਦੇ ਨੇ। ਉਹ 855 ਵਾਲਾ ਬਹੁਤ ਹੀ ਧੱਕਾ ਕਰ ਰਿਹਾ 855 ਨਾਲ, ਕਦੇ ਅੰਦਰ ਦੇ ਅੰਦਰਲੇ ਬ੍ਰੇਕ ਮਾਰਦਾ ਦੇਖੋ, ਕਰਦਾ ਗੋਲ ਕਰ ਛੱਡਿਆ ਇਕੱਲੇ ਬਾਈ ਨੇ। ਅਤੇ ਦੂਜੇ ਸਾਰੇ ਐਂ ਟਕਿਆਈ ਨਾਲ ਟਰਾਈ ਲਈ ਜਾਂਦੇ ਨੇਗੇ। ਅਤੇ ਟਰਾਈ ਬਾਈ ਉਹੀ ਆ ਟਰੈਕਟਰ ਦੀ ਜਿਹੜੇ ਹੌਲੀ ਹੌਲੀ ਟਕਿਆਈ ਨਾਲ ਟਰਾਈ ਲੈਤੀ ਜਾਵੇ, ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੰਜਣ ਗੇਅਰ ਦਾ ਕਿਵੇਂ ਆ ਟਰੈਕਟਰ, ਕੀ ਗੱਲਬਾਤ ਆ, ਕਿਹੜਾ ਵਾਇਰਿੰਗ ਆਵਾਜ਼ ਕਰਦਾ, ਕਿਹੜਾ ਚੱਕਾ ਆਵਾਜ਼ ਕਰਦਾ ਅਤੇ ਇੰਜਣ 'ਚੋਂ ਆਵਾਜ਼ ਕਿਵੇਂ ਆਉਂਦੀ ਆ, ਕਲੱਚ ਪਲੇਟ ਦੀ ਆਵਾਜ਼ ਕਿਵੇਂ ਹੈਗੀ। ਅਤੇ ਆਹ ਦੇਖੋ, ਬਿਲਕੁਲ ਸ਼ਾਂਤਮਈ ਢੰਗ ਨਾਲ ਟਰਾਈ ਲੈ ਰਹੇ ਨੇ ਬੰਦੇ। ਉਧਰ ਗੇਅਰ ਮਾਨਸ ਵਾਲਾ ਵੀ ਟਰਾਈ ਲਈ ਜਾਂਦਾ ਟਰੈਕਟਰ ਦੀ, ਅਤੇ ਉਹ ਬਹੁਤ ਸ਼ਾਂਤਮਈ ਢੰਗ ਨਾਲ। ਇੱਥੇ ਇੱਕ ਬੰਦਾ ਸੀ ਬਸ ਇਕੱਲਾ, ਆਪਾਂ ਉਹਨੂੰ ਬੁਰਾ ਭਲਾ ਨਹੀਂ ਕਹਿੰਦੇ, ਬਸ ਅੱਡੋ ਅੱਡੀ ਦਿਮਾਗ ਹੁੰਦੇ ਨੇ ਬਾਈ ਟਰਾਈ ਲੈਣ ਦੇ। ਅਤੇ ਵੀਰ ਬਣ ਕੇ ਟਰਾਈ ਜਦੋਂ ਲੈਣੀ ਆ, ਬਿਲਕੁਲ ਸ਼ਾਂਤਮਈ ਢੰਗ ਨਾਲ ਟਰਾਈ ਲਿਆ ਕਰੋ, ਵੀ ਆਪਾਂ ਨੂੰ ਪਤਾ ਵੀ ਚੱਲ ਜੇ ਵੀ ਟਰੈਕਟਰ ਦੇ ਵਿੱਚ ਕੀ ਕਮੀ ਆ ਕੀ ਨਹੀਂ। ਜਦੋਂ ਆਪਾਂ ਰੇਸ ਕਰਕੇ ਬਹਿ ਜਾਂਦੇ ਹੱਥ ਦੀ, ਉਦੋਂ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ, ਕਿਉਂ ਆਵਾਜ਼ ਜ਼ਿਆਦਾ ਹੋ ਜਾਂਦੀ ਹੈਗੀ। ਨਾ ਤਾਂ ਗੇਅਰ ਦੀ ਆਵਾਜ਼ ਦਾ ਪਤਾ ਲੱਗੇ, ਨਾ ਆਪਾਂ ਨੂੰ ਚੱਕਿਆਂ ਦੀ ਆਵਾਜ਼ ਦਾ ਪਤਾ ਲੱਗੇ, ਨਾ ਆਪਾਂ ਨੂੰ ਪੰਪ ਦੀ ਆਵਾਜ਼ ਦਾ ਪਤਾ ਲੱਗੇ, ਕਿਸੇ ਵੀ ਚੀਜ਼ ਦਾ ਪਤਾ ਨਹੀਂ ਲੱਗਦਾ ਆਪਾਂ ਨੂੰ, ਕਿਉਂ।